ਵੀ ਤੁਹਾਡੀ ਸੇਵਾ ਕਰਦੇ, ਜਿੱਥੇ ਕੋਈ ਸਾਡਾ ਜੀ ਆਇਆਂ ਨੂੰ ਜਾਂਦੇ ਹਾਂ ਔਰ ਅਫਸਰਾਂ ਤੱਕ ਜਾ ਕੇ ਘੁਲੀਦਾ ਕਿ ਤੂੰ ਗਲਤ ਹੈ। ਜੋ ਇਸ ਗੱਲ ਨੂੰ ਨਹੀਂ ਸਮਝਦਾ ਤਾਂ ਫਿਰ ਉਹ ਕਿਸੇ ਪਾਸੇ ਜੋਗਾ ਨਹੀਂ ਰਹਿੰਦਾ। ਆਪਾਂ ਸਮਾਜ 'ਚ, ਆਪਾਂ ਪਿੰਡ 'ਚ ਲਾ ਲਓ, ਸ਼ਹਿਰ 'ਚ ਲਾ ਲਓ, ਜਿਹੜਾ ਬੰਦਾ ਇੱਕ ਵਾਰ ਬਦਨਾਮ ਹੋ ਜਾਂਦਾ, ਉਹਨੂੰ ਕੋਈ ਬੰਦਾ ਮੂੰਹ ਨਹੀਂ ਲਾਉਂਦਾ। ਕੱਲ੍ਹ ਨੂੰ ਦੇਖੋ ਭਾਰੀ ਦਾ ਕੋਈ ਬੰਦਾ ਨੇੜੇ ਨਹੀਂ ਜਾਂਦਾ। ਸੋ ਇਸ ਬੰਦੇ ਨੇ ਜੋ ਜ਼ੁਲਮ ਕੀਤੇ ਨੇ, ਪਹਿਲਾਂ ਵੀ ਕਰਦਾ ਹੈ, ਉਹ ਆਦੀ ਹੈ ਇਸ ਚੀਜ਼ ਦਾ। ਸੋ ਇਸ ਕਰਕੇ ਆਪਾਂ ਇਸ ਬੰਦੇ ਨੂੰ ਅੱਜ ਤਾਂ ਚੱਲਦਾ ਕਰਨਾ, ਇਹਦੇ ਫੁੱਲ ਫਲ ਵੀ ਇਕੱਠੇ ਕਰਨੇ ਨੇ। ਉਹ ਫੁੱਲ ਫਲ ਇਕੱਠੇ ਕਰਦਿਆਂ ਕਰਦਿਆਂ ਕੰਮ ਹੋ ਜਾਣਾ, ਦੇਖ ਲਓ ਤੁਸੀਂ। ਸਾਡੇ ਵੀ ਕਰਪਟ ਅਫਸਰ ਆਇਆ ਸੀ, ਉਹ ਅੱਜ ਜੇਲ੍ਹ 'ਚ ਹੈ। ਇੱਕ ਦਿਨ ਐਸਾ ਆਇਆ, ਉਹ ਕਹਿੰਦਾ ਤੂੰ ਮੇਰੇ ਬਰਖਲਾਫ਼ ਗਵਾਹੀ ਦਿੰਦਾ, ਘਰ ਆਪਣੇ ਮੈਨੂੰ ਸੱਦ ਕੇ। ਮੈਂ ਕਿਹਾ ਮੈਂ ਕਦੀ ਕਿਸੇ ਦਾ ਬੁਰਾ ਨਹੀਂ ਰੱਖਿਆ, ਮੈਨੂੰ ਪਰਮਾਤਮਾ ਨੇ ਭੇਜਿਆ ਭਲਾ ਕਰਨ ਵਾਸਤੇ। ਲੇਕਿਨ ਉਹ ਬੰਦਾ ਕਹਿੰਦਾ ਨਹੀਂ। ਉਹਦੇ ਘਰ ਗੁਟਕਾ ਸਾਹਿਬ ਪਏ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪਏ ਸੀ। ਮੈਂ ਕਿਹਾ ਤੈਨੂੰ ਮੇਰੇ ਤੇ ਯਕੀਨ ਨਹੀਂ? ਕਹਿੰਦਾ ਨਹੀਂ। ਮੈਂ ਉਹਨੂੰ ਦੱਸਿਆ ਨਹੀਂ ਕੀ ਕਰਨ ਲੱਗਾ। ਟੂਟੀ ਲੱਗੀ, ਮੈਂ ਪੈਰ ਹੱਥ ਮੂੰਹ ਹੱਥ ਧੋ ਕੇ ਆ ਕੇ ਮਹਾਰਾਜ ਸਿਰ ਤੇ ਰੱਖਣਾ। ਮੈਂ ਕਿਹਾ ਬਈ ਇਹ ਉੱਤੇ ਦੁਨੀਆ ਤੇ ਕੋਈ ਚੀਜ਼ ਨਹੀਂ, ਮੇਰਾ ਮਾਲਕ ਮੇਰੇ ਸਿਰ ਤੇ ਹੈ, ਮੇਰਾ ਕੁਛ ਨਹੀਂ ਵਿਗੜਨਾ, ਤੇਰਾ ਰਹਿਣਾ ਕੱਖ ਨਹੀਂ। ਘਰ ਵੀ ਸਾਰਾ ਉਜੜ ਗਿਆ, ਆਪ ਜੇਲ੍ਹ 'ਚ ਹੈ, ਮੇਰੇ ਬੱਚਿਆਂ ਦਾ ਪਤਾ ਨਹੀਂ ਕਿੱਥੇ ਹੈ, ਜਨਾਨੀ ਪਹਿਲਾਂ ਮਰ ਗਈ। ਸੋ ਮੈਂ ਕਿਹਾ ਮੈਂ ਫਿਰ ਨੌਕਰੀ ਕਰਨੀ ਹੈ, ਪੈਨਸ਼ਨ ਲੈਣੀ ਹੈ, ਤੈਨੂੰ ਪੈਨਸ਼ਨ ਨਹੀਂ ਮਿਲਣੀ। ਉਸ ਬੰਦੇ ਦਾ ਪਸੀਨਾ ਪਸੀਨਾ ਹੋ ਗਿਆ। ਜਦ ਮੈਂ ਇਹ ਕੰਮ ਕੀਤਾ ਨਾ, ਮੈਨੂੰ ਪਰਮਾਤਮਾ ਦਾ ਪੂਰਾ ਆਸ਼ੀਰਵਾਦ ਸੀ। ਤੇ ਮੈਂ ਕਿਹਾ ਤੂੰ ਜਾਏਗਾ ਜੇਲ੍ਹ, ਆਪਾਂ ਕਰਾਂਗੇ ਨੌਕਰੀ। ਅੱਜ ਉਹ ਜੇਲ੍ਹ 'ਚ ਹੈ, 3 ਸਾਲ ਦੀ ਜੇਲ੍ਹ ਹੋਈ ਹੈ, ਜੁਰਮਾਨਾ ਪਤਾ ਨਹੀਂ ਕਿੰਨਾ ਹੋਇਆ। ਸੋ ਇਹ ਬੰਦੇ ਜਿਹੜੇ ਇੱਦਾਂ ਦੇ ਬੰਦੇ ਨੇ, ਉਹਨਾਂ ਬੰਦਿਆਂ ਨੂੰ ਪਰਮਾਤਮਾ ਨੇ ਬਖਸ਼ਿਆ। ਦੇਰ ਹੈ, ਅੰਧੇਰ ਨਹੀਂ ਹੈ। ਅੱਜ ਹੋਇਆ, ਕੱਲ੍ਹ ਹੋ ਜਾਊਗਾ। ਜਿੱਦਾਂ ਨਾ ਬੰਦਿਆਂ ਦੇ ਜਿਹੜੇ ਕਿਤੇ ਆਪਾਂ ਬੈਠੇ ਹਾਂ, ਸੁਖੀ ਬੈਠੇ ਹਾਂ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਆਪਾਂ ਨੌਕਰੀ ਛੱਡ ਕੇ ਸਾਰੇ ਬੈਠੇ ਹਾਂ। ਆਪਾਂ ਸਾਰੇ ਦੇ ਕਿਸੇ ਸੀਸ ਨਹੀਂ ਨਿਕਲ, ਬਰਸੀਸਾਂ ਨਿਕਲਦੀਆਂ ਨੇ। ਸਾਡੇ ਬੱਚੇ ਜੋ ਬਰਸੀਸਾਂ ਦਿੰਦੇ ਆ, ਜਿਹੜਾ ਅਖਬਾਰ ਪੜ੍ਹਦੇ ਆ, ਅੱਜ ਕੱਲ੍ਹ ਬੱਚੇ ਸਾਰੇ ਪੜ੍ਹੇ ਲਿਖੇ ਆ, ਉਹ ਪੜ੍ਹਦੇ ਆ, ਮਿਸਿਸ ਪੜ੍ਹਦੀ ਆ, ਸਾਰੇ ਪੜ੍ਹਦੇ ਆ, ਕਹਿੰਦੇ ਕਿੱਡਾ ਗੰਦਾ ਅਫਸਰ ਆ, ਤੁਸੀਂ ਐਡੇ ਐਡੇ ਬੰਦੇ ਅਫਸਰਾਂ ਨਾਲ ਨੌਕਰੀ ਕੀਤੀ ਆ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਸਥਾਨ 'ਤੇ ਵਾਪਸ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਦੂਸਰੀ ਗੱਲ, ਮੈਂ ਜਥੇਬੰਦੀ ਵੱਲੋਂ ਆਪ ਸਭ ਨੂੰ ਯਕੀਨ ਦਿਵਾਉਣਾ ਕਿ Driver and Technical Employee Union ਤੇ ਜਿੰਨੇ ਵੀ ਡਰਾਈਵਰ ਨੇ ਕਿਸੇ ਵੀ ਮਹਿਕਮੇ ਦਾ, ਉਹ ਸਾਰੇ ਚਟਾਨ ਵਾਂਗੂ ਤੁਹਾਡੇ ਨਾਲ ਖੜ੍ਹੇ ਨੇ ਔਰ ਜਦੋਂ ਲੋੜ ਪਊਗੀ ਸਾਰੇ ਇਕੱਠੇ ਕਰ ਦਿਆਂਗੇ, ਗੱਡੀਆਂ ਬੰਦ ਕਰ ਦਿਆਂਗੇ ਅਸੀਂ। ਤੁਸੀਂ ਸਾਨੂੰ ਨੋਟਿਸ ਦੇ ਕੇ ਗੱਡੀਆਂ ਬੰਦ ਕਰ ਦਿਆਂਗੇ, ਤੁਹਾਡੇ ਨਾਲ ਚੱਲਾਂਗੇ, ਜਿੱਥੇ ਜਾਓਗੇ ਉੱਥੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰਦਾਰ ਜੀ। ਹੁਣ ਮੈਂ ਸਾਥੀ ਮਨਜੀਤ ਜੀ ਨੂੰ ਬੇਨਤੀ ਕਰਦਾ, ਉਹ ਵੀ ਆਪਣੇ ਵਿਚਾਰ ਰੱਖਣ। ਸਾਥੀ ਮਨਜੀਤ ਜੀ।